ਚਲੋ ਅੱਜ Winter special tasty simple lunch ਦੀ ਥਾਲੀ ਬਣਾ ਕੇ ਤਿਆਰ ਕਰਦੇ ਹਾਂ। ਅੱਜ ਅਸੀਂ ਇੱਥੇ ਬਣਾਵਾਂਗੇ ਵਿੰਟਰ ਸਪੈਸ਼ਲ ਪੁਲਾਓ ਬਣਾ ਕੇ ਤਿਆਰ ਕਰਾਂਗੇ। ਕੁੱਕਰ 'ਚ ਐਡ ਕਰਾਂਗੇ 2 ਤੋਂ 3 ਚਮਚ ਕੁਕਿੰਗ ਆਇਲ, ਨਾਲ ਹੀ ਐਡ ਕਰ ਦਾਂਗੇ ਥੋੜ੍ਹਾ ਜਿਹਾ ਮੱਖਣ। ਮੱਖਣ ਮੈਲਟ ਹੋਣ ਦੇ ਇਹ 'ਚ ਐਡ ਕਰ ਦਾਂਗੇ ਕੁਝ ਖੜੇ ਮਸਾਲੇ। ਖੜੇ ਮਸਾਲੇ ਇੱਥੇ ਜਦੋਂ ਹਲਕੇ ਚਟਕ ਜਾਣਗੇ, ਭੁੰਨ ਜਾਣਗੇ, ਉਹ 'ਚ ਐਡ ਕਰਾਂਗੇ ਦੋ ਪਿਆਜ਼ ਨੂੰ ਲੰਬੇ ਸਲਾਈਸ 'ਚ ਮੈਂ ਕੱਟ ਕੇ ਲਿਆ ਸੀਗਾ। ਪਿਆਜ਼ ਨੂੰ 1 ਮਿੰਟ ਤੱਕ ਇੱਥੇ ਅਸੀਂ ਭੁੰਨ ਲਾਂਗੇ। 1 ਮਿੰਟ ਹੋ ਗਿਆ ਸੀ, ਪਿਆਜ਼ ਭੁੰਨ ਗਏ ਸੀ। ਇਹਦੇ ਵਿੱਚ ਐਡ ਕਰ ਦਾਂਗੇ ਕੁਝ ਸਬਜ਼ੀਆਂ, ਜਿਵੇਂ ਕਿ ਮਟਰ, ਗਾਜਰ, ਨਿਊਟਰੀ ਨੂੰ ਮੈਂ ਐਡ ਕੀਤਾ ਸੀਗਾ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਬਜ਼ੀਆਂ ਨੂੰ 1 ਮਿੰਟ ਤੱਕ ਅਸੀਂ ਇੱਥੇ ਪਕਾ ਲਾਂਗੇ। ਹੁਣ ਇਹਦੇ ਵਿੱਚ ਐਡ ਕਰਾਂਗੇ 8 ਤੋਂ 10 ਟੁਕੜੇ ਕਾਜੂ ਦੇ। ਪਹਿਲੇ ਮੈਂ ਕਾਜੂ ਪਾਣਾ ਭੁੱਲ ਗਈ ਸੀ, ਬਾਅਦ ਵਿੱਚ ਐਡ ਕਰ ਰਹੀ ਹਾਂ। ਇਹਨੂੰ ਚੰਗੀ ਤਰ੍ਹਾਂ ਫਿਰ ਦੁਬਾਰਾ ਮਿਕਸ ਕਰ ਲਾਂਗੇ। ਹੁਣ ਇਹ 'ਚ ਐਡ ਕਰ ਦਾਂਗੇ ਚਾਵਲ। 1.5 ਕੱਪ ਚਾਵਲ ਨੂੰ ਮੈਂ ਅੱਧਾ ਘੰਟਾ ਪਹਿਲੇ ਪਾਣੀ 'ਚ ਭਿਗੋ ਕੇ ਰੱਖ ਦਿੱਤਾ ਸੀਗਾ। ਚਾਵਲ ਨੂੰ ਪਾ ਕੇ ਇੱਥੇ ਮਿਕਸ ਕਰਕੇ ਹੁਣ ਸਵਾਦ ਅਨੁਸਾਰ ਨਮਕ, ਅੱਧੀ ਚਮਚ ਧਨੀਆ ਪਾਊਡਰ, ਅੱਧੀ ਚਮਚ ਕਾਲੀ ਕੁੱਟੀ ਮਿਰਚ ਨੂੰ ਐਡ ਕਰਾਂਗੇ ਤੇ ਹਲਕੇ ਹਲਕੇ ਹੱਥਾਂ ਨਾਲ ਚਾਵਲ ਨੂੰ ਮਿਕਸ ਕਰਾਂਗੇ ਤਾਂ ਕਿ ਚਾਵਲ ਟੁੱਟਣ ਨਾ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਅਸੀਂ ਪਾਣੀ। 1.5 ਕੱਪ ਚਾਵਲ ਲਿਆ ਸੀ, 1.5 ਕੱਪ ਅਸੀਂ ਪਾਣੀ ਐਡ ਕਰਾਂਗੇ, ਕਿਉਂਕਿ ਅਸੀਂ ਚਾਵਲ ਨੂੰ ਅੱਧਾ ਘੰਟਾ ਪਹਿਲੇ ਭਿਗੋ ਕੇ ਰੱਖਿਆ ਸੀ। ਉਹਦੇ ਕਾਰਨ ਕੀ ਹੋਏਗਾ ਕਿ ਚਾਵਲ ਨੂੰ ਅਸੀਂ ਜਿੰਨੇ ਚਾਵਲ ਹੋਣਗੇ ਉਨਾ ਹੀ ਪਾਣੀ ਐਡ ਕਰਾਂਗੇ। ਥੋੜ੍ਹਾ ਜਿਹਾ ਮੱਖਣ ਐਡ ਕਰਕੇ ਕੁੱਕਰ ਢੱਕਣ ਲਗਾ ਕੇ ਗੈਸ 'ਤੇ ਰੱਖਤਾ ਸੀ ਦੋ ਵਿਸਲ ਆਉਣ ਲਈ। ਜਦੋਂ ਦੋ ਵਿਸਲ ਆ ਗਈ ਸੀ, ਗੈਸ ਦੀ ਫਲੇਮ ਨੂੰ ਅਸੀਂ ਕਰ ਦਿੱਤਾ ਬੰਦ। ਵਿਸਲ ਆਪਣੇ ਆਪ ਨਿਕਲੇਗੀ ਤਾਂ ਅਸੀਂ ਕੁੱਕਰ ਦਾ ਢੱਕਣ ਖੋਲ੍ਹ ਕੇ ਚੈੱਕ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਇੱਥੇ ਵਿੰਟਰ ਸਪੈਸ਼ਲ ਪੁਲਾਓ ਬਣ ਕੇ ਤਿਆਰ ਹੈ ਔਰ ਕਿੱਦਾਂ ਇੱਕ ਇੱਕ ਦਾਣਾ ਖਿਲਿਆ ਖਿਲਿਆ ਸਾਡੇ ਇੱਥੇ ਪੁਲਾਓ ਦਾ ਬਣ ਕੇ ਤਿਆਰ ਹੋਇਆ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਮੈਂ ਇਹਦੇ ਵਿੱਚ ਮੱਖਣ ਐਡ ਕੀਤਾ ਸੀ। ਤੁਸੀਂ ਮੱਖਣ ਜਗ੍ਹਾ ਦੇਸੀ ਘਿਓ ਜਾਂ ਅੱਧੇ ਨਿੰਬੂ ਦਾ ਰਸ ਵੀ ਨਿਚੋੜ ਕੇ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਖਿਲਿਆ ਖਿਲਿਆ ਦਾਣਾ ਬਣ ਕੇ ਤਿਆਰ ਹੁੰਦਾ। ਨਾਲ ਮੈਂ ਬਣਾਇਆ ਸੀਗਾ ਵਿੰਟਰ ਸਪੈਸ਼ਲ ਬਾਥੂ ਦਾ ਰਾਇਤਾ ਬਣਾ ਕੇ ਤਿਆਰ ਕੀਤਾ ਸੀਗਾ। ਤੁਸੀਂ ਪੁਲਾਓ ਦੇ ਵਿੱਚ ਆਪਣੀ ਮਨਪਸੰਦ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ, ਜਿਵੇਂ ਪਨੀਰ, ਗੋਭੀ, ਫਲੀਆਂ, ਕੁਝ ਵੀ ਐਡ ਕਰ ਸਕਦੇ ਹੋ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਲਾਈਕ, ਸ਼ੇਅਰ।